ਇਹ ਤੁਹਾਡੇ ਸੱਟ ਲੱਗੀ ਹੋਈ ਸਿਰ ਤੇ, ਇਹ ਕੀ ਮਸਲਾ ਹੈ ਜੀ ਇਹ?
ਮੇਰੇ ਚਾਚੇ ਦਾ ਮੁੰਡਾ ਸੀ ਤੇ ਉਹ ਆ ਰਹੇ ਸੀ, ਉਹ ਘੁੰਮਣ ਆਏ ਰੋਟੀ ਖਾ ਕੇ ਤੇ ਉਹਨਾਂ ਦੀ ਵੀਡੀਓ ਬਣਾ ਰਹੇ ਸੀ ਇਹ ਤਿੰਨ ਚਾਰ ਜਣੇ ਜੀ। ਉਹ ਕੱਪੜਿਆਂ ਤੋਂ ਬਗੈਰ ਸੀ, ਤੌਲੀਆ ਜਿਹਾ ਬੰਨ੍ਹਿਆ ਹੋਇਆ ਸੀ ਤੇ ਪੈਦਲ ਆ ਰਹੇ ਸੀ ਤੇ ਘੁੰਮਣ ਆ ਰਹੇ ਸੀ ਤੇ ਉਹਨਾਂ ਨੇ ਵੀਡੀਓ ਬਣਾਈ। ਉਹ ਕਹਿੰਦਾ ਮੇਰੀ ਵੀਡੀਓ ਡਿਲੀਟ ਕਰ ਦਿਓ ਜੀ ਮੋਬਾਈਲ ਚੋਂ। ਚੱਲ ਮੈਂ ਵੀ ਕਹਿਣ ਲੱਗ ਗਿਆ, ਮੈਂ ਕਿਹਾ ਚਲੋ ਡਿਲੀਟ ਕਰ ਦਿਓ ਜੀ ਵੀਡੀਓ। ਉਹਨਾਂ ਨੇ ਵੀਡੀਓ ਡਿਲੀਟ ਨਹੀਂ ਕਰੀ ਤੇ ਇਸ ਤੋਂ ਬਾਅਦ ਦੋਏ ਤਿੰਨ ਜਣੇ ਇਕੱਠੇ ਹੋ ਗਏ, ਮੈਂ ਛਡਾਣ ਉਹ ਕਰਨ ਲੱਗ ਗਈ, ਕਹਿਣ ਲੱਗ ਗਿਆ ਤਾਂ ਅੱਗੋਂ ਉਹਨੇ ਮੈਨੂੰ ਮਾਂ ਦੀ ਗਾਲ ਕੱਢੀ। ਮਾਂ ਦੀ ਗਾਲ ਕੱਢ ਕੇ ਬਾਅਦ ਚ ਮੈਨੂੰ ਭੈਣ ਦੀ ਗਾਲ ਕੱਢਣ ਲੱਗ ਗਿਆ ਜੀ। ਮੈਂ ਉਹਨੂੰ ਕਿਹਾ, ਮੈਂ ਕਿਹਾ ਗਾਲਾਂ ਕਿਉਂ ਕੱਢਦਾ ਤੂੰ, ਕੀ ਗੱਲ ਹੈ? ਮੈਂ ਕਿਹਾ ਤੂੰ ਮੂੰਹ ਨਾਲ ਗੱਲ ਕਰ ਲੈ। ਉਹਨੇ ਗਾਲਾਂ ਕੱਢੀਆਂ ਜੀ। ਬਾਅਦ ਚ ਉਹਨੇ ਕੋਈ ਚੀਜ਼ ਕੱਢ ਕੇ, ਪਤਾ ਨਹੀਂ ਜੇਬ ਚੋਂ ਪਤਾ ਨਹੀਂ ਕੀ ਕੱਢਿਆ ਜੀ, ਰੱਬ ਜਾਣੇ ਕੀ ਮਾਰਿਆ ਜੀ ਉਹਨੇ ਸਿਰ 'ਚ।
ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਕਹਿੰਦੇ ਵੀ ਬਸ ਕਾਰਵਾਈ ਹੋਵੇ ਜੀ, ਸਖਤ ਤੋਂ ਸਖਤ ਜੀ।
ਕਿਹਦੇ ਕੋਲ ਕੇਸ ਆ ਤੁਹਾਡਾ ਇਹ?
ਕੇਸ ਗਾਜੇਵਾਲ ਸੀ।
ਅੱਜ ਬਸ ਆਇਆ ਨਹੀਂ ਪੁਲਿਸ, ਪੁਲਿਸ ਵਾਲੇ ਆਏ ਨਹੀਂ ਕੋਈ ਬਿਆਨ ਲੈਣ?
ਨਾ ਜੀ, ਆਏ ਨਹੀਂ ਕੋਈ ਵੀ ਅਜੇ ਤੱਕ ਕੋਈ ਬਿਆਨ ਲੈਣ।
ਕਿੰਨੇ ਟਾਂਕੇ ਲੱਗੇ ਨੇ ਤੁਹਾਡੇ ਸਿਰ 'ਚ?
ਮੇਰੇ 6 ਜੀ, 8।
ਅੱਠ, ਅੱਛਾ।
ਹਾਂ ਜੀ।
ਦੂਸਰਾ ਕੌਣ ਆ?
ਮੇਰਾ ਭਰਾ ਜੀ।
ਸਗਾ ਭਰਾ ਦਾ?
ਹਾਂ ਜੀ, ਹਾਂ।
ਤੁਸੀਂ ਕੀ ਲੱਗਦੇ ਉਹਦੇ?
ਦਾਦੀ ਲੱਗਦੀ ਆ ਜੀ।
ਦਾਦੀ ਆ?
ਹਾਂ।
ਅੱਛਾ, ਜਦੋਂ ਇਹ ਜਿਹੜੇ ਉਹ ਬੰਦਿਆਂ ਨੇ ਇਹਦੇ ਸੱਟਾਂ ਮਾਰੀਆਂ ਨੇ, ਉਹ ਕਿੱਥੇ ਨੇ ਬੰਦੇ ਹੁਣ?
ਇੱਕ ਇੱਕ ਤੇ ਇੱਥੇ ਫਿਰਦਾ ਪਿਆ।
ਅੱਛਾ, ਪੁਲਿਸ
ਦਾ ਮੁੰਡਾ ਉਹ ਰੰਧਾਵਾ ਵੀ ਇੱਥੇ ਫਿਰਦੇ ਪਏ, ਦੂਜੇ ਘਰੇ ਆ।
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ?
ਕੋਈ ਨਹੀਂ ਕੀਤੀ ਅਜੇ ਜੀ।
ਠੀਕ ਹੈ, ਕੀ ਮੰਗ ਕਰਨੀ ਚਾਹੁੰਦੇ ਹੋ?
ਸਾਨੂੰ ਤੇ ਜਿਵੇਂ ਮੇਰੇ ਪੁੱਤਾਂ ਨੂੰ ਮਾਰਿਆ, ਐਵੇਂ ਮੈਂ ਮਰਵਾਵਾਂਗੀ। ਨਾ ਮਾਂ ਨਾ ਇਹਨਾਂ ਦਾ ਬਾਪ।
ਅੱਛਾ, ਇਹਦੇ ਮਾਪੇ ਹੈ ਨਹੀਂ? ਅੱਛਾ।
ਮਾਂ ਮਰੀ ਹੋਈ, ਛੋਟੀ ਛੋਟੀ, ਮੈਂ ਹੀ ਪਾਲੇ ਨੇ।
ਕੀ ਨਾਮ ਹੈ ਤੇਰਾ?
ਪ੍ਰਵੀਨ ਹੈ ਜੀ।
ਹੈ?
ਪ੍ਰਵੀਨ ਰਾਮ ਹੈ ਜੀ।
ਹਾਂ, ਕੀ ਗੱਲ ਹੋ ਗਈ ਸੀ?
ਮੈਂ ਤਾਂ ਜੀ ਛੜਾਉਣ ਗਿਆ ਜੀ, ਮੈਂ ਘਰੋਂ ਮੈਨੂੰ ਇਹਨੇ ਪਤਾ ਲੱਗਿਆ ਜੀ, ਕਹਿੰਦਾ ਜੇ ਭਾਈ ਦਾ ਸਿਰ ਪਾੜ ਗਿਆ। ਮੈਂ ਘਰੋਂ ਭੱਜਿਆ ਜੀ। ਮੈਂ ਗਿਆ ਜੀ ਉੱਥੇ, ਮੇਰਾ ਜਦ ਉਹਨਾਂ ਨੇ ਪਿੱਛੋਂ ਮੈਨੂੰ ਨੀ ਪਤਾ ਕੀ ਮਾਰਿਆ ਮੇਰੇ, ਪਤਾ ਨਹੀਂ ਕੀ ਮਾਰਿਆ, ਮੈਂ ਬੇਹੋਸ਼ ਹੋ ਗਿਆ, ਮੇਰੇ ਕੋਈ ਚੀਜ਼ ਮਾਰੀ ਉਹਨਾਂ ਨੇ।
ਅੱਛਾ।
ਹਾਂ ਜੀ।
ਤੇਰੇ ਸਿਰ 'ਚ ਕਿੰਨੇ ਟਾਂਕੇ ਲੱਗੇ ਆ?
ਮੇਰੇ ਜੀ ਅੱਠ ਲੱਗੇ ਨੇ ਜੀ।
ਅੱਠ ਲੱਗੇ ਨੇ?
ਹਾਂਜੀ।
ਉਸ ਤੋਂ ਬਾਅਦ ਤੂੰ ਕੀ ਬੇਹੋਸ਼ ਹੋ ਗਿਆ ਸੀ?
ਹਾਂ ਜੀ, ਬੇਹੋਸ਼ ਹੋ ਗਿਆ ਜੀ।
ਫੇਰ?
ਮੈਨੂੰ ਪਤਾ ਨਹੀਂ ਲੱਗਿਆ, ਮੈਨੂੰ ਤਾਂ ਮੇਰਾ ਚਾਚਾ ਲਿਆਇਆ ਜੀ।
ਅੱਛਾ।
ਹਾਂ ਜੀ।
ਫਿਰ ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ, ਹਿਸਾਬ ਕਰਨਾ ਜੀ।
ਤੁਹਾਡਾ ਨਾਮ ਜੀ?
ਨਾਮ ਕੀ ਹੈ?
ਮੇਰਾ ਸੁੱਖਾ ਰਾਮ ਜੀ।
ਹਾਂਜੀ, ਇਹ ਕੀ ਗੱਲ ਹੋ ਗਈ ਸੀ ਮਤਲਬ?
ਗੱਲ ਤੇ ਹੋ ਗਈ ਸੀ, ਅਸੀਂ ਮੱਕੀ ਦਾ ਅਚਾਰ ਪਾਉਂਦੇ ਹਾਂ, ਮਿਹਨਤ ਮਜ਼ਦੂਰੀ ਕਰਦੇ ਹਾਂ ਜੀ ਬਾਹਰ ਅਸੀਂ, ਠੀਕ ਹੈ ਜੀ। ਰਾਤ ਲਾਈਟ ਆਉਣੀ ਸੀ, ਮੈਂ ਬਾਹਰ ਕਿਤੇ ਮੋਟਰ ਦੇ ਦਿੱਤੀ ਅਸੀਂ ਦੋ ਬੰਦੇ ਤੇ ਅਸੀਂ ਕੰਮ ਲੱਗੇ ਹੋਏ ਤੇ ਰਾਤ ਜੀ 9 ਵਜੇ ਲਾਈਟ ਆ ਕੇ 12 ਵਜੇ ਜਾਣੀ ਸੀ।
ਹੂੰ
2 ਕਿੱਲਿਆਂ 'ਚ ਪਾਣੀ ਜ਼ਰੂਰੀ ਪਾਉਣਾ ਸੀ ਤੇ ਸਵੇਰੇ ਅਸੀਂ ਨੇ ਆਪਣੀ ਜੀਰੀ ਲਾਉਣੀ ਸੀ। ਬੰਦੇ ਹੁਣ ਲੱਗੇ ਹੋਏ ਗਏ ਨੇ ਜੀਰੀ ਲਾਉਣ, ਬੰਦੇ ਬੰਦੇ ਉੱਧਰ ਛੱਡ ਕੇ ਆਏ ਜੀ।
ਹੂੰ
ਮੈਨੂੰ ਤਾਂ ਇਹਨਾਂ ਨੇ ਅਚਾਨਕ ਫੋਨ ਕਰਿਆ ਜੀ ਤਕਰੀਬਨ 11:05 ਮਿੰਟ 'ਤੇ ਜੀ, ਵੀ ਐਂ ਕਰਕੇ ਬਈ ਲੜਾਈ ਹੋ ਗਈ ਤੇਰੇ ਭਤੀਜਿਆਂ ਦੀ। ਮੈਂ ਤਾਂ ਜਦੋਂ ਇੱਥੇ ਆ ਕੇ ਦੇਖਿਆ ਜੀ, ਇਹਨਾਂ ਨੇ ਖੂਨ ਵਗਾਨ ਹੋਏ ਪਏ ਤੇ ਦੋ ਜਣੇ।
ਹੂੰ ਅੱਛਾ।
ਗੱਡੀ ਆ ਮੇਰੇ ਨਾਲ, ਛੋਟਾ ਹਾਥੀ ਮੇਰੇ ਭਰਾ ਦਾ ਜੀ, ਅਸੀਂ ਉਸੇ 'ਚ ਲੇਬਰ ਲੈ ਕੇ ਜਾਂਦੇ ਹਾਂ, ਉਸੇ 'ਚ ਲੈ ਕੇ ਆਉਂਦੇ ਹਾਂ।
ਹੂੰ
ਤੇ ਜੀ ਨਾਲ ਦੀ ਨਾਲ ਮੈਂ ਤਾਂ ਚੱਕੇ ਨਹੀਂ, ਮੈਂ ਤਾਂ ਘਰ ਵੀ ਨਹੀਂ ਗਿਆ ਜੀ। ਉਸੇ ਕੱਲ੍ਹ ਲਿਬੜੇ ਹੋਏ ਕੱਪੜਿਆਂ ਦੇ ਵਿੱਚ ਨਾਲ ਦੀ ਨਾਲ ਮੈਂ ਇਹਨਾਂ ਨੂੰ ਉਰੇ ਲੈ ਆਇਆ ਜੀ।
ਹੂੰ ਹੂੰ
ਉਰੇ ਆ ਕੇ ਨਾਲ ਦੀ ਨਾਲ ਡਾਕਟਰ ਸਾਹਿਬ ਉਹਨਾਂ ਨੇ ਮੈਨੂੰ ਸਿਟੀ ਸਕੈਨ ਲਿਖਤੇ ਦੋਨਾਂ ਦੇ, ਤੇ ਮੇਰੇ ਲਈ ਪੈਸੇ ਆ ਗਏ ਸਾਰਾ 2800 ਰੁਪਏ ਜੀ।
ਹੂੰ
ਮੈਂ ਇੱਕ ਦਾ ਤਾਂ ਕਰਵਾਤਾ ਜੀ, ਦੂਜੇ ਦਾ ਮੈਥੋਂ ਕਰਵਾਇਆ ਨਹੀਂ ਗਿਆ ਜੀ। ਰਾਤ ਨੂੰ ਪੰਜ ਚਾਰ ਬੰਦਿਆਂ ਨੂੰ ਫੋਨ ਵੀ ਕਰਿਆ, ਚਲ ਮੈਨੂੰ ਪੇਮੈਂਟ ਮਿਲ ਜੇ, ਕਿਸੇ ਨੇ ਚੱਕਿਆ ਨਹੀਂ ਜੀ, ਕਿਉਂਕਿ ਲੇਟ ਬਹੁਤ ਹੋ ਗਏ ਸੀ।
ਹੂੰ। ਉਹ ਇੱਥੇ ਸਿਰ 'ਚ ਕੀ ਇਹਨਾਂ ਨੇ ਮਾਰਿਆ ਸੀ?
ਬਾਹਰ ਗੱਲ ਆਹ ਬਾਤ ਇਹਨੇ ਸਿਰ 'ਚ ਹੈਗੇ ਨੇ, ਇੱਕ ਦੇ ਹੈਗੇ ਨੇ 8 ਟਾਂਕੇ ਤੇ ਇੱਕ ਦੇ ਹੈਗੇ ਨੇ ਜੀ 6 ਟਾਂਕੇ।
ਹਾਂ, ਕੀ ਮਾਰਿਆ ਇੱਥੇ ਸਿਰ?
ਇਹਦਾ ਕੋਈ ਪਤਾ ਨਹੀਂ ਜੀ ਕੀ ਮਾਰਿਆ ਕੀ ਨਹੀਂ, ਮੌਕੇ ਤੇ ਹੈ ਨਹੀਂ ਦੀ ਜੀ। ਤੇ ਇੱਕ ਬੰਦੇ ਦਾ ਉਹ ਕੱਲ੍ਹ ਮੈਥੋਂ 2000 ਰੁਪਇਆ ਲੈ ਕੇ ਆਇਆ ਪ੍ਰਵੀਨ ਰਾਮ, ਠੀਕ ਹੈ, ਮੇਰੇ ਨਾਲ ਹੀ ਕੰਮ ਕਰਦਾ ਜੀ ਇਹ, ਮੱਕੀ ਵੱਢਦੇ ਆ, ਜੀਰੀ ਵੀ ਲਾਉਣੇ ਆ।
ਹੂੰ ਹੂੰ ਹੂੰ।
2000 ਰੁਪਇਆ ਲੈ ਕੇ 500 ਰੁਪਇਆ ਵਿੱਚੋਂ ਕਹਿੰਦਾ ਮੈਂ ਖਾ ਗਿਆ ਜੀ ਚਾਚੇ, ਬਾਕੀ ਇਹਦਾ ਆਧਾਰ ਕਾਰਡ ਜੀ 1500 ਰੁਪਇਆ ਇਹਦੇ ਆ ਕੇ ਕਾਰਵਾਈ ਹੋਈ ਇਹਨਾਂ ਤੇ।
ਠੀਕ, ਤੁਸੀਂ ਕੀ ਮੰਗ ਕਰਦੇ ਹੋ?
ਮੰਗ ਇਹ ਕਰਦੇ ਆ ਸਰ, ਹੁਣ ਕੱਲ੍ਹ ਦੀ ਰਿਪੋਰਟ ਹੋਈ ਹੋਈ ਹੈ ਇੱਧਰ ਆਪਣੇ ਗਜਵਾ SHO ਸਾਹਿਬ ਨੇ ਵੀ ਫੋਨ ਵਗ ਗਿਆ ਵੀ ਕੋਈ ਕਾਰਵਾਈ ਨਹੀਂ ਹੋਈ, ਵੀ ਕਾਰਵਾਈ ਹੋਣੀ ਚਾਹੀਦੀ ਹੈ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਹੂੰ। ਅਜੇ ਕੋਈ ਪੁਲਿਸ ਵਾਲਾ, ਕੋਈ ਮੁਲਾਜ਼ਮ ਆਇਆ ਨਹੀਂ ਪੁਲਿਸ ਵਾਲਾ?
ਨਹੀਂ ਸਰ, ਕੋਈ ਨਹੀਂ ਆਇਆ।
ਠੀਕ, ਹਾਂਜੀ। ਦੋਸ਼।
ਡਾਕਟਰ ਅਨਮੋਲ।
ਸਰ, ਬੰਮਣੇ ਤੋਂ ਜਿਹੜਾ ਲੜਾਈ ਝਗੜੇ ਦਾ ਕੇਸ ਤੁਹਾਡੇ ਕੋਲ ਆਇਆ ਜੀ, ਉਹਨਾਂ ਦੇ ਬਾਰੇ ਕਿੰਨੇ ਕੁ ਸੱਟ ਪੇਟ ਆਈ ਉਹਨਾਂ ਦੇ?
ਜੀ। ਦੋ ਬ੍ਰਦਰ ਸੀਗੇ ਜੀ, ਗੁਰਪ੍ਰੀਤ ਰਾਮ ਇੱਕ ਹੈ ਔਰ ਪ੍ਰਵੀਨ ਰਾਮ ਇੱਕ ਹੋਰ ਹੈ, ਦੋਨੇ ਭਰਾ ਹੈਗੇ।
ਅੱਛਾ।
ਦੋਨਾਂ ਦੇ ਹੈਡ ਇੰਜਰੀ ਸੀਗੀ, ਸਿਰ ਦੇ ਵਿੱਚ ਸੱਟਾਂ ਸੀਗੀਆਂ ਜੀ।
ਹੂੰ।
ਤੇ ਇਹਨਾਂ ਦਾ ਜੋ ਵੀ ਮਤਲਬ ਪਰਚਾ ਵਗੈਰਾ ਕੱਟ ਦਿੱਤਾ ਗਿਆ, ਪੁਲਿਸ ਇਨਫੋਰਮੇਸ਼ਨ ਜਾ ਚੁੱਕੀ ਹੈ ਜੀ। ਜੋ ਬਣਦੀ ਕਾਰਵਾਈ ਹੈ ਉਹ ਪ੍ਰੋਸੈਸ ਅਮਲ 'ਚ ਹੈ ਜੀ।
ਠੀਕ ਹੈ, thank you sir.
ਜੀ।
ਬਸ।